ਸ਼੍ਰੀ ਰਾਮ ਇੰਟਰਨੈਸ਼ਨਲ ਸਕੂਲ ਕੱਕੜਵਾਲ (ਧੂਰੀ) ਵਿਖੇ ਸਕੂਲ ਦਾ ਦੂਸਰਾ ਸਾਲਾਨਾ ਸਮਾਗਮ ਸਕੂਲ ਦੀ ਪ੍ਰਿੰਸੀਪਲ ਵੀ ਨਲਿਨਾ ਕੁਮਾਰੀ ਦੀ ਅਗਵਾਈ ਹੇਠ ਧੂਮ-ਧਾਮ ਅਤੇ ਸ਼ਾਨੋ ਸ਼ੌਕਤ ਨਾਲ ਸੰਪੰਨ ਹੋਇਆ। ਸਮਾਗਮ ਦੌਰਾਨ ਆਈਏਐਸ ਆਕਾਸ਼ ਬਾਂਸਲ, ਏਡੀਸੀ ਜਨਰਲ ਸੰਗਰੂਰ ਨੇ ਮੁੱਖ ਮਹਿਮਾਨ ਵਜੋਂ ਹਾਜ਼ਰੀ ਦਰਜ ਕਰਵਾਈ, ਜਦੋਂ ਕਿ ਇਸ ਮੌਕੇ ਸਕੂਲ ਦੇ ਡਾਇਰੈਕਟਰ ਮਨੋਜ ਗਰਗ, ਟਰੱਸਟੀ ਅਸ਼ਵਨੀ ਗੋਇਲ, ਅਭਿਨਵ ਗੋਇਲ ਨੇਵੀ ਅਤੇ ਹੀਰਾ ਜਿੰਦਲ ਵੀ ਉਚੇਚੇ ਤੌਰ ਤੇ ਹਾਜ਼ਰ ਹੋਏ। ਸਮਾਗਮ ਦੀ ਸ਼ੁਰੂਆਤ ਮੁੱਖ ਮਹਿਮਾਨ ਏਡੀਸੀ ਆਕਾਸ਼ ਬਾਂਸਲ ਵੱਲੋਂ ਜੋਤੀ ਪ੍ਰਚੰਡ ਕਰਨ ਉਪਰੰਤ ਬੱਚਿਆਂ ਵੱਲੋਂ ਸਰਸਵਤੀ ਵੰਦਨਾ ਕਰਕੇ ਕੀਤੀ ਗਈ। ਇਸ ਤੋਂ ਉਪਰੰਤ ਸਕੂਲ ਕਮੇਟੀ ਦੇ ਪ੍ਰਧਾਨ ਪੀ ਮਧੂਸੂਦਨ ਨੇ ਆਏ ਹੋਏ ਮਹਿਮਾਨਾਂ ਦਾ ਸਵਾਗਤ ਕਰਦਿਆਂ ਕਿਹਾ ਕਿ ਬੱਚਿਆਂ ਨੂੰ ਮਿਆਰੀ ਸਿੱਖਿਆ ਦੇ ਕੇ ਦੇਸ਼ ਦਾ ਇੱਕ ਜ਼ਿੰਮੇਵਾਰ ਨਾਗਰਿਕ ਬਣਾਉਣਾ ਹੀ ਉਹਨਾਂ ਦੇ ਸਕੂਲ ਦਾ ਮੁੱਖ ਉਦੇਸ਼ ਹੈ। ਇਸ ਉਪਰੰਤ ਬੱਚਿਆਂ ਵੱਲੋਂ ਰੰਗਾਰੰਗ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤਾ ਗਿਆ। ਬੱਚਿਆਂ ਵੱਲੋਂ ਪੇਸ਼ ਕੀਤੇ ਗਏ ਨਾਟਕ, ਗੀਤਾਂ, ਕਵਾਲੀ, ਗਿੱਧੇ ਅਤੇ ਭੰਗੜੇ ਨੂੰ ਦਰਸ਼ਕਾਂ ਨੇ ਭਰਪੂਰ ਸ਼ਲਾਘਾ ਕੀਤੀ। ਇਸ ਮੌਕੇ ਏਡੀਸੀ ਆਕਾਸ਼ ਬਾਂਸਲ ਨੇ ਸੰਬੋਧਨ ਕਰਦਿਆਂ ਕਿਹਾ ਕਿ ਇਮਾਨਦਾਰੀ ਅਤੇ ਸਖਤ ਮਿਹਨਤ ਦੇ ਨਾਲ ਹਰੇਕ ਟੀਚੇ ਨੂੰ ਹਾਸਲ ਕੀਤਾ ਜਾ ਸਕਦਾ ਹੈ। ਉਹਨਾਂ ਕਿਹਾ ਕਿ ਉਹ ਖੁਦ ਸਖਤ ਮਿਹਨਤ ਦੇ ਬਲਬੂਤੇ ਅੱਜ ਇਸ ਮੁਕਾਮ ਤੇ ਪੁੱਜੇ ਹਨ। ਉਹਨਾਂ ਸਕੂਲ ਵੱਲੋਂ ਕੀਤੇ ਜਾ ਰਹੇ ਉਪਰਾਲਿਆਂ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਉਹ ਬੱਚਿਆਂ ਵੱਲੋਂ ਕੀਤੀ ਗਈ ਪੇਸ਼ਕਾਰੀ ਤੋਂ ਕਾਫੀ ਪ੍ਰਭਾਵਿਤ ਹੋਏ ਹਨ। ਇਸ ਮੌਕੇ ਪ੍ਰਿੰਸੀਪਲ ਵੀ ਨਲਿਨਾ ਕੁਮਾਰੀ ਨੇ ਸਕੂਲ ਦੀ ਸਾਲ ਭਰ ਦੀਆਂ ਪ੍ਰਾਪਤੀਆਂ ਤੇ ਉਦੇਸ਼ਾਂ ਤੇ ਰੌਸ਼ਨੀ ਪਾਉਂਦੇ ਹੋਏ ਸਾਲਾਨਾ ਰਿਪੋਰਟ ਵੀ ਪੜ੍ਹੀ। ਸਮਾਗਮ ਦੌਰਾਨ ਸਾਲ ਭਰ ਅੰਦਰ ਸਿੱਖਿਆ ਤੇ ਖੇਡਾਂ ਸਮੇਤ ਵੱਖ-ਵੱਖ ਖੇਤਰਾਂ ਵਿੱਚ ਮੱਲਾਂ ਮਾਰਨ ਵਾਲੇ ਵਿਦਿਆਰਥੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ। ਸਮਾਗਮ ਦੇ ਅਖੀਰ ਵਿੱਚ ਸਕੂਲ ਦੇ ਟਰੱਸਟੀ ਅਸ਼ਵਨੀ ਗੋਇਲ ਨੇ ਇਸ ਸਮਾਗਮ ਦੇ ਸਫਲ ਆਯੋਜਨ ਲਈ ਪ੍ਰਿੰਸੀਪਲ ਅਤੇ ਸਮੂਹ ਸਟਾਫ ਨੂੰ ਮੁਬਾਰਕਬਾਦ ਦਿੱਤੀ।
अ, इस फंक्शन में हम बच्चे को बच्चे अ, आजकल सोसाइटी में किस तरह की माहौल चल रहा है, वो सारे चीज़ को आज हम अलग अलग रूप में, अलग अलग वैरायटीज़ में स्टेज में बच्चे शो किया। उसी में लाइक आजकल पंजाब में बहुत नशा की माहौल बहुत चल रहा है एंड पानी का आ, पानी का संस्था देखेंगे तो पानी बहुत घट हो रहे है, प्लस पानी पॉइजन ज़्यादा होती हो रहे है। वो चीज़ को बच्चे एक पंजाबी प्ले में बहुत अच्छा नाटक था। हर आइटम आज फंक्शन में हर आइटम एक थीम बेस्ड करवा दिया। वो रीज़न क्या है, बच्चे को इसी में से नॉलेज नॉलेज मतलब हर चीज़ का बारे में, सोसाइटी में क्या चल रहा है उसका बारे में नॉलेज मिलना चाहिए। एनुअल फंक्शन मतलब सिर्फ ये फंक्शन नहीं है, ये फंक्शन के थ्रू हर बच्चे कुछ ना कुछ स्टेज परफॉर्मेंस का थ्रू सीखना चाहिए। ये यही है हमारा इस संस्था का श्रीराम इंटरनेशनल स्कूल, इसी में फोकस ज़्यादा दे रहे हैं एंड इस बेसिस में हर एक्टिविटीज़ भी ऑलरेडी स्कूल में uh, करवा रहे हैं हम।
को करिकुलर एक्टिविटीज़ है, एक्स्ट्रा करिकुलर एक्टिविटीज़ है, हर एक्टिविटीज़ में कोई थीम होती है, वो थीम बेस्ड ही हम हर हर आइटम इधर करवा रहे हैं। उसके कारण बच्चे को हर चीज़ का बारे में एक्स्ट्रा नॉलेज मिल रहा है।
ਅੱਜ ਸ਼੍ਰੀ ਸ਼੍ਰੀ ਰਾਮ ਇੰਟਰਨੈਸ਼ਨਲ ਸਕੂਲ ਦੀ ਦੂਜੀ ਸਾਲ ਦੀ ਸਾਲਾਨਾ ਫੰਕਸ਼ਨ ਹੋਈ ਹੈ। ਇਹ 'ਚ ਹਰ ਅਲੱਗ-ਅਲੱਗ ਆਈਟਮ ਮੇ ਬੱਚੇ ਪਾਰਟਿਸਪੇਟ ਕੀਤੇ ਨੇ ਔਰ ਅੱਜ ਦੇ ਮੁੱਖ ਮਹਿਮਾਨ ਆਕਾਸ਼ ਬੰਸਲ ਆਈ ਏ ਐਸ ਦੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹੂੰ, ਨਾਲ ਨਾਲ ਮੇਰੇ ਸਾਥੀਆਂ ਤੋਂ ਮੈਨੇਜਮੈਂਟ ਦੀ ਹਰੇਕ ਬੰਦੇ ਨੂੰ ਵਧਾਈਆਂ देता हूँ और ख़ास तौर से पेरेंट्स ਨੂੰ और टीचर्स सबको ਸ਼੍ਰੀ ਰਾਮ ਇੰਟਰਨੈਸ਼ਨਲ ਸਕੂਲ ਵੱਲੋਂ ਬਹੁਤ ਬਹੁਤ।
शहर निवासियों को क्या अपील करना चाहते हो आप?
आ, धूरी की हर पेरेंट्स को एक अपील है, अच्छे स्कूल्स चुन के उसमें पढ़ाई कर लें और ਨਾਲ ਨਾਲ उनका जो डिसिप्लिन और सोसाइटी में एक इवेंट की पार्टिसिपेशन की ज़रूरत है।
सर, आपने एक, एक नाटक पेश किया है, मतलब कि जैसे आजकल के पंजाब से लोग विदेशों की धरती में जा रहे हैं, उनको क्या संदेश देना चाहते हो आप?
आ, इस बात पर मैंने एक ही बात कहना चाहता हूँ, इंडिया जैसे कंट्री कहीं भी नहीं है, इधर क्लाइमेटिकल और रिसोर्स ਵੱਲੋਂ भी। तो इसमें एक इग्नोरेंस है, लाइक पंजाब में एक इग्नोरेंस ने हम बाहर जाएंगे तो हम तरक्की कर लेंगे, ऐसे कोई किसी बात पर नहीं है। हार्ड वर्क कहाँ भी करें उनको फल सफ़ेद हमें हमेशा सफलता मिलती है। एक छोटे से उदाहरण है, आज छोटे नन्हे मुन्ने ਦੀ आइटम्स, उसमें बच्चों की पार्टिसिपेशन, एक कॉन्फिडेंस और इस तरह की ज़िंदगी हर एक जिएगा, बाहर जाने की कोई ज़रूरत नहीं।
ਗਿਆ ਉਹਨਾਂ ਹਰੇਕ ਆਈਟਮ 'ਚ ਇੱਕ ਨਾ ਇੱਕ ਮੈਸੇਜ ਸੀ ਔਰ ਇੱਕ ਹੀ ਬਹੁਤ ਹੀ ਪਿਆਰਾ ਮੈਸੇਜ ਸੀਗਾ, ਜਦੋਂ ਬੱਚਿਆਂ ਨੇ ਛੋਟੇ ਛੋਟੇ ਨੇ ਗਿੱਧੇ ਦੇ ਵਿੱਚ ਕੁੜੀਆਂ ਨੂੰ ਬਚਾਉਣ ਦੇ ਲਈ ਕਰਿਆ ਕਿ ਕੁੜੀਆਂ ਨੂੰ ਪੇਟ ਦੇ ਵਿੱਚ ਹੀ ਨਾ ਤੁਸੀਂ ਮਾਰੋ, ਉਹਨਾਂ ਨੂੰ ਜਨਮ ਦਿਵੋ, ਕੁੜੀ ਔਰ ਮੁੰਡੇ ਦੇ ਵਿੱਚ ਕੋਈ ਫਰਕ ਨਹੀਂ। ਇਹ ਮੈਸੇਜ ਸਮਾਜ ਲਈ ਬਹੁਤ ਹੀ ਅੱਛਾ ਹੈ।
ਨੌਜਵਾਨਾਂ ਨੂੰ ਕੀ ਸੁਨੇਹਾ ਦਿਓਗੇ, ਜੋ ਅੱਜ ਦੇ ਨ- ਬੱਚੇ ਜਿਹੜੇ ਨੇ ਨਸ਼ਿਆਂ ਦੀ ਦਲਦਲ ਵਿੱਚ ਜਾ ਰਹੇ ਨੇ, ਉਹਨਾਂ ਨੂੰ ਕੀ ਸੁਨੇਹਾ ਦਿਓਗੇ?
ਹਾਂਜੀ, ਅੱਜ ਦੇ ਬੱਚੇ ਜੋ ਬਹੁਤ ਹੀ ਨਸ਼ੇ ਵਿੱਚ ਜਾ ਰਹੇ ਨੇ, ਜਦ ਕਿ ਉਹ ਕੰਮਕਾਰ ਦੇ ਵਿੱਚ ਨਹੀਂ ਹੈ ਔਰ ਫਰੀ ਨੇ, ਤਾਂ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਆਪਣੇ ਜ਼ਿੰਦਗੀ ਨੂੰ ਸੁਧਾਰੋ, ਨਸ਼ਿਆਂ ਨੂੰ ਜ਼ਿਆਦਾ ਨਾ ਅਪਣਾਓ ਔਰ ਪੜ੍ਹ ਲਿਖ ਕੇ ਵਧੀਆ ਕੁਛ ਬਣੋ, ਆਪਣੇ ਮਾਂ ਬਾਪ ਦੀ ਸੇਵਾ ਕਰੋ।
ਦੇਖਿਆ ਜਾਵੇ ਅੱਜ ਜਿਹੜੇ ਬੱਚੇ ਨੇ ਵਿਦੇਸ਼ ਦੀ ਧਰਤੀ ਤੇ ਜਾ ਰਹੇ ਨੇ ਪੰਜਾਬ ਨੂੰ ਛੱਡ ਕੇ, ਉਹਨਾਂ ਨੂੰ ਕੀ ਸੁਨੇਹਾ ਦਿਓਗੇ ਤੁਸੀਂ?
ਹਾਂ, ਵਿਦੇਸ਼ ਦੇਖੋ, ਵਿਦੇਸ਼ ਦੇ ਵਿੱਚ ਬੱਚੇ ਜਾ ਰਹੇ ਨੇ, ਇਹ ਕੁਛ ਵਧੀਆ ਨਹੀਂ ਹੈ। ਆਪਣੀ ਇੰਡੀਆ ਦੇ ਵਿੱਚ ਹੀ ਬਹੁਤ ਕੁਛ ਕਰਨ ਨੂੰ ਹੈ। ਇੱਥੇ ਮਾਂ ਬਾਪ ਇਕੱਲੇ ਨੇ, ਜੋ ਕਿ ਪਾਣੀ ਜਿਸ ਤਰ੍ਹਾਂ ਦਿਖਾਇਆ ਸੀ, ਪਾਣੀ ਨੂੰ ਵੀ ਤਰਸ ਰਹੇ ਨੇ ਔਰ ਬੱਚੇ ਉੱਥੇ ਬਿਲਕੁਲ ਹੀ ਐਸ਼ ਕਰ ਰਹੇ ਨੇ। ਬੱਚਿਆਂ ਨੂੰ ਬੱਚਿਆਂ ਨੂੰ ਬਿਲਕੁਲ ਇੱਥੇ ਕੁਛ ਨਾ ਕੁਛ ਕਰਨਾ ਚਾਹੀਦਾ ਹੈ ਔਰ ਆਪਣੇ ਮਾਂ ਬਾਪ ਦੀ ਸੇਵਾ ਕਰਨੀ ਚਾਹੀਦੀ ਹੈ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਪਾਣੀ ਨੂੰ ਬਚਾਉਣ ਦੇ ਵੱਡੇ ਵੱਡੇ ਉਪਰਾਲੇ ਕੀਤੇ ਨੇ, ਉੱਥੇ ਹੀ ਅੱਜ ਬੱਚਿਆਂ ਨੇ ਆਈਟਮਾਂ ਪੇਸ਼ ਕੀਤੀਆਂ ਨੇ, ਉਸ ਬਾਰੇ ਕੀ ਕਹਿਣਾ ਹੈ?
ਹਾਂਜੀ।
ਉਸ ਬਾਰੇ ਵੀ ਕੀ ਕਹੋਗੇ ਆਪ?
ਹਾਂਜੀ, ਦੇਖੋ, ਸਰਕਾਰ ਤਾਂ ਆਪਣਾ ਕੰਮ ਕਰ ਰਹੀ ਹੈ ਔਰ ਬਹੁਤ ਹੀ ਵਧੀਆ ਕਰ ਰਹੀ ਹੈ ਔਰ ਬੱਚਿਆਂ ਨੇ ਵੀ ਦੇਖੋ ਸਮਾਜ ਨੂੰ ਮੈਸੇਜ ਦਿੱਤਾ ਹੈਗਾ ਔਰ ਕੋਸ਼ਿਸ਼ ਕਰੀਏ ਕਿ ਅਸੀਂ ਵੀ ਸਾਰੇ ਸਰਕਾਰ ਦੀ ਮਦਦ ਕਰੀਏ ਔਰ ਬੱਚਿਆਂ ਨੂੰ ਵੀ ਦੇਖੀਏ ਕਿ ਬੱਚੇ ਕਿਸ ਤਰ੍ਹਾਂ ਦਾ ਮੈਸੇਜ ਦੇ ਰਹੇ ਨੇ, ਉਹਨਾਂ ਨੂੰ ਸਿੱਖੀਏ। ਪਾਣੀ।